ਹਾਂਜੀ, ਅੱਜ ਤੁਹਾਨੂੰ ਉਹ ਬੁਟੀਕ ਤੇ ਲੈ ਕੇ ਚੱਲਦੇ ਹਾਂ ਜਿੱਥੋਂ ਤੁਸੀਂ ਬਹੁਤ ਹੀ ਸਸਤੇ ਰੇਟਾਂ 'ਚ ਸੋਹਣੇ ਸੋਹਣੇ ਸੂਟ ਤਿਆਰ ਕਰਵਾ ਸਕਦੇ ਹੋ। ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ। ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਸਟਾਗ੍ਰਾਮ ਨੂੰ ਫੋਲੋ ਜ਼ਰੂਰ ਕਰ।
ਹਾਂਜੀ ਵੀਰੇ, ਡਬਲ ਟੋਨ ਸਿਲਕ ਦੇ ਵਿੱਚ ਸੂਟ ਰੈਡੀ ਕੀਤਾਗਾ।
ਜੀ ਭੈਣੇ।
ਇਹ ਤੇ ਹੈਂਡ ਵਰਕ ਰਹੂਗਾ।
ਜੀ ਭੈਣੇ।
ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਆਪਾਂ ਨੇ ਇਹ ਸੂਟ ਰੈਡੀ ਕੀਤਾ। ਤੇ ਆਹ ਲਖਨਵੀ ਵਰਕ ਆ ਗਿਆ ਤੁਸੀਂ ਔਰਗੈਂਜਾ ਦਾ, ਔਰਗੈਂਜਾ ਦੀ ਦੁਪੱਟਾ ਗਾ।
ਜੀ ਭੈਣੇ।
ਪ੍ਰਿੰਟਡ।
ਜੀ।
ਇਹ ਵੀਰੇ ਕ੍ਰਸ਼ ਟਿਸ਼ੂ ਦੇ ਉੱਤੇ ਆ ਗਿਆ ਸੂਟ ਜੀ। ਟੋਟਲੀ ਹੈਂਡ ਵਰਕ ਹੈ ਜੀ, ਤੁਸੀਂ ਦੇਖ ਸਕਦੇ ਹੋ।
ਤੋਂ ਬਾਅਦ
ਇਹ ਔਰਗੈਂਜਾ ਤੇ ਹੈ ਜੀ, ਮਸ਼ੀਨ ਵਰਕ।
ਜੀ ਭੈਣੇ।
ਮਸ਼ੀਨ ਵਿਦ ਹੈਂਡ the touch ਦਿੱਤਾ ਹੋਇਆ ਜੀ, ਤੁਸੀਂ ਦੇਖ ਸਕਦੇ ਹੋ।
ਜੀ।
ਔਰਗੈਂਜਾ ਤੇ ਹੈਂਡ ਵਰਕ ਹੈ ਜੀ। ਇਸ ਡੋਜ਼ੀ ਵਰਕ ਆ ਗਿਆ, ਹਾਂਜੀ।
ਲਓ ਜੀ। ਵਰਕ ਚੈੱਕ ਕਰ ਸਕਦੇ
ਵਰਕ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ। ਕਿਸੇ ਵੀ ਕਲਰ ਦੇ ਵਿੱਚ ਕਸਟਮਰ ਕਸਟਮਾਈਜ਼ ਕਰਵਾ ਸਕਦਾ ਹੈ ਜੀ।
ਜੀ ਭੈਣੇ।
ਇਹ ਨੈਚੁਰਲ ਕਰੇਪ ਦੇ ਉੱਪਰ ਆ ਗਿਆ ਸੂਟ ਜੀ।
ਜੀ ਭੈਣੇ।
ਬਹੁਤ ਹੀ ਹੈਵੀ ਜੀ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ।
ਜੀ ਭੈਣੇ।
ਇਹਦੀ ਸਲੀਵਸ ਤੇ ਵੀ ਹੈਵੀ ਵਰਕ ਰਹੂਗਾ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਭੈਣੇ।
ਇਹ ਬਹੁਤ ਹੀ ਜੈਨੂਅਨ ਜੇ ਪ੍ਰਾਈਸ ਦੇ ਵਿੱਚ ਹੈ ਜੀ।
ਭੈਣੇ ਜੀ।
ਤੁਸੀਂ ਦੇਖ ਸਕਦੇ ਹੋ, ਇਹ ਟਿਸ਼ੂ ਉੱਪਰ ਆ ਗਿਆ ਜੀ।
ਜੀ ਭੈਣੇ।
ਇਹ ਬਰਬਰੀ ਦੇ ਉੱਪਰ ਆ ਗਿਆ ਸੀ ਵੀਰੇ, ਡਿਜੀਟਲ ਪ੍ਰਿੰਟ ਦੇ ਵਿੱਚ।
ਜੀ।
ਵਿੱਚ ਹੈਂਡ ਦਾ ਟੱਚ ਹੋਇਆ ਹੋਇਆ ਜੀ। ਤੁਸੀਂ ਇਹਦਾ ਦੁਪੱਟਾ ਦੇਖ ਸਕਦੇ ਹੋ, ਦੁਪੱਟਾ ਬਹੁਤ ਹੀ ਸੋਹਣਾ ਜਿਹਾ।
ਲਓ ਜੀ, 2.5 ਮੀਟਰ ਦੁਪੱਟਾ ਹਨਾ?
ਫੋਰ ਸਾਈਡ ਹਾਂਜੀ, 2.5 ਮੀਟਰ ਵੀਰੇ, ਫੋਰ ਸਾਈਡ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ।